ਸਰਕਾਰ ਦੀ ਯੋਗਸ਼ਾਲਾ ਦੇ 1 ਸਾਲ ਪੂਰੇ ਹੋਣ ਤੇ ਬਾਬਾ ਗਧੀਆ ਨਿਵਾਸੀਆਂ ਨੇ ਖੁਸ਼ੀ ਮਨਾਈ ਅਤੇ ਕੇਕ ਕੱਟਿਆ। ਦੱਸ ਦਈਏ ਕਿ ਯੋਗ ਨਾਲ ਕਈ ਬਿਮਾਰੀਆਂ ਦੂਰ ਹੁੰਦੀਆਂ ਹਨ ਅਤੇ ਮਾਨਸਿਕ ਅਤੇ ਸਰੀਰਕ ਤੌਰ ਤੇ ਵੀ ਇਨਸਾਨ ਤੰਦਰੁਸਤ ਰਹਿੰਦਾ ਹੈ। ਯੋਗ ਟੀਚਰ ਸੁਨੀਤਾ ਮਦਾਨ ਨੇ ਹੋਰ ਜਾਣਕਾਰੀ ਦਿੰਦਿਆਂ ਕਿਹਾ ਕਿ ਯੋਗ ਕਲਾਸ ਦੇ 1 ਸਾਲ ਪੂਰੇ ਹੋਣ ਤੇ ਅੱਜ ਕੇਕ ਕੱਟਿਆ ਗਿਆ। ਉਹਨਾਂ ਨੇ ਬਾਬਾ ਗਧੀਆ ਨਿਵਾਸੀਆਂ ਨੂੰ ਯੋਗ ਦੇ ਲਾਭ ਲੈਣ ਦੀ ਵੀ ਅਪੀਲ ਕੀਤੀ ਹੈ। ਦਿਖਾਉਂਦੇ ਹਾਂ ਪੂਰੀ ਵੀਡੀਓ ਇਸ ਖਬਰ ਦੇ ਅੰਦਰ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਸਰਕਾਰ ਵੱਲੋਂ ਜਿਹੜੀ ਯੋਗਸ਼ਾਲਾ ਚਲਾਈ ਗਈ ਆ, ਇੱਕ ਸਾਲ ਪੂਰਾ ਹੋਇਆ, ਕੀ ਕਹਿਣਾ ਚਾਹੁੰਦੇ ਆ?
ਨਮਸਕਾਰ ਜੀ, ਮੈਂ ਸੁਨੀਤਾ ਮਦਾਨ। ਪੰਜਾਬ ਸਰਕਾਰ ਵੱਲੋਂ ਜਿਹੜੀ ਯੋਗਸ਼ਾਲਾ ਚਲਾਈ ਗਈ ਹੈ, ਸੀਐਮ ਦੀ ਯੋਗਸ਼ਾਲਾ, ਉਹਦੇ ਬਾਰੇ ਮੈਂ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਇਹ ਪੰਜਾਬ ਸਰਕਾਰ ਦਾ ਬਹੁਤ ਹੀ ਯਤਨਸ਼ੀਲ ਉਪਰਾਲਾ ਹੈ, ਜਿਹੜਾ ਕਿ ਲੋਕਾਂ ਨੂੰ ਸਵਸਥ ਬਣਾ ਰਿਹਾ ਹੈ ਤੇ ਸਿਹਤ ਉਹਨਾਂ ਦੀ ਮਾਨਸਿਕ ਪੱਖੋਂ ਤੇ ਸਰੀਰਕ ਪੱਖੋਂ ਬਹੁਤ ਅੱਛੀ ਹੋ ਰਹੀ ਹੈ। ਤੇ ਇਹਦੇ ਨਾਲ ਲੋਕੀ ਕਈ ਅਵੇਅਰ ਹੋ ਰਹੇ ਆ, ਜਾਗਰੂਕ ਹੋ ਰਹੇ ਆ। ਉਹਨਾਂ ਨੂੰ ਪਤਾ ਲੱਗ ਰਿਹਾ ਕਿ ਅੱਜ ਦੇ ਸਮੇਂ ਵਿੱਚ ਯੋਗਾ ਦਾ ਕੀ ਸਥਾਨ ਹੈ ਤੇ ਲੋਕਾਂ ਨੂੰ ਇਹ ਵੀ ਪਤਾ ਲੱਗ ਰਿਹਾ ਕਿ ਯੋਗਾ ਦੇ ਫਾਇਦੇ ਕੀ ਹੈ। ਇਸ ਲਈ ਜਿਹੜੇ ਲੋਕੀ ਆਪਣੇ ਮਾਨਸਿਕ ਪੱਖੋਂ ਜ਼ਿਆਦਾ ਚੇਤਨ ਹੈਗੇ ਆ, ਉਹ ਤਾਂ ਡੇਲੀ ਯੋਗ ਕਲਾਸ ਵਿੱਚ ਆਉਂਦੇ ਆ ਤੇ ਇਹਦਾ ਭਰਪੂਰ ਫਾਇਦਾ ਲੈ ਰਹੇ ਆ। ਤੇ ਮੈਂ ਬਾਕੀ ਮੈਂਬਰਾਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੀ ਹਾਂ ਕਿ ਸਾਰੇ ਯੋਗਾ ਕਲਾਸਾਂ ਦਾ ਫਾਇਦਾ ਉਠਾਓ, ਜਿਹੜੀ ਕਿ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ।
ਯੋਗਾ ਵੱਲੋਂ ਕਿਹੜੀ ਕਿਹੜੀ ਬਿਮਾਰੀਆਂ ਨੂੰ ਲਾਭ ਮਿਲ ਰਿਹਾ?
ਯੋਗਾ ਦੇ ਨਾਲ ਕਾਫੀ ਬਿਮਾਰੀਆਂ ਨੂੰ ਫਾਇਦਾ ਹੋ ਰਿਹਾ ਹੈ, ਜਿਹਦੇ ਵਿੱਚੋਂ ਮੁੱਖ ਜਿਹੜੀਆਂ ਅੱਜ ਕੱਲ੍ਹ ਦੇ ਸਮੇਂ ਵਿੱਚ ਗੰਭੀਰ ਬਿਮਾਰੀਆਂ ਚੱਲ ਰਹੀਆਂ ਹਨ, ਸਰਵਾਈਕਲ ਹੋ ਗਿਆ, ਡਾਇਬਟੀਜ਼ ਹੋ ਗਈ, ਗੋਡਿਆਂ ਦੀ ਪ੍ਰੋਬਲਮ ਅੱਜ ਕੱਲ੍ਹ ਲੋਕਾਂ ਨੂੰ ਜ਼ਿਆਦਾ ਆ ਰਹੀ ਹੈ, ਕਈਆਂ ਨੂੰ ਬੈਕ ਪੇਨ ਦੀ ਪ੍ਰੋਬਲਮ ਆ ਰਹੀ ਹੈ, ਖਾਸ ਕਰਕੇ ਬੀਪੀ ਦੀ ਪ੍ਰੋਬਲਮ ਜਿਹੜੀ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਮੇਨ ਹੈ। ਕਿਸੇ ਦਾ ਲੋ ਹੋ ਜਾਂਦਾ, ਕਿਸੇ ਦਾ ਹਾਈ ਹੋ ਜਾਂਦਾ ਹੈ, ਕਈਆਂ ਨੂੰ ਹਾਰਟ ਅਟੈਕ ਵੀ ਆ ਰਿਹਾ। ਅੱਜ ਕੱਲ੍ਹ ਦੇ ਸਮੇਂ ਵਿੱਚ ਹਾਰਟ ਅਟੈਕ ਡਿਸੀਜ਼ ਜਿਹੜੀ ਆ ਉਹ ਵੱਧ ਰਹੀ ਹੈ। ਯੋਗਾ ਨਾਲ ਇਸ ਨੂੰ ਕਿਉਰ ਕੀਤਾ ਜਾ ਸਕਦਾ ਹੈ। ਇਹ ਬੀਪੀ ਦੇ ਵਿੱਚ ਅਤੇ ਹੋਰ ਬਿਮਾਰੀਆਂ ਦੇ ਵਿੱਚ ਬਹੁਤ ਹੀ ਫਾਇਦੇਮੰਦ ਹੈ।
ਬਾਬਾ ਗਧੀਆ ਦੇ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਦੇ ਆ?
ਮੈਂ ਬਾਬਾ ਗਧੀਆ ਦੇ ਨਿਵਾਸੀਆਂ ਨੂੰ ਇਹੀ ਅਪੀਲ ਕਰੂੰਗੀ ਕਿ ਤੁਸੀਂ ਸਾਰੇ ਹੀ ਬਾਬਾ ਗਧੀਆ ਦੇ ਨਿਵਾਸੀ ਯੋਗ ਕਲਾਸ ਵਿੱਚ ਵੱਧ ਤੋਂ ਵੱਧ ਹਿੱਸਾ ਲਓ, ਰੋਜ਼ ਹੀ ਯੋਗ ਕਲਾਸ ਵਿੱਚ ਆਓ ਤਾਂ ਕਿ ਤੁਹਾਡੀ ਸਰੀਰਕ ਤੇ ਮਾਨਸਿਕ ਬਿਮਾਰੀਆਂ ਜਿਹੜੀਆਂ ਛੇਤੀ ਹੀ ਦੂਰ ਹੋ ਸਕਣ, ਕਿਉਂਕਿ ਅਗਰ ਸਾਡੀਆਂ ਸਰੀਰਕ ਤੇ ਮਾਨਸਿਕ ਬਿਮਾਰੀਆਂ ਦੂਰ ਹੋ ਜਾਣਗੀਆਂ ਤਾਂ ਅਸੀਂ ਆਪਣੇ ਆਪ ਨੂੰ ਸਿਹਤ ਪੱਖੋਂ ਸਵਸਥ ਰਹਿ ਕੇ ਆਪਣੇ ਪਰਿਵਾਰ ਦਾ ਪੂਰੀ ਤਰ੍ਹਾਂ ਅੱਛੀ ਤਰ੍ਹਾਂ ਪਾਲਣ ਪੋਸ਼ਣ ਕਰ ਸਕਦੇ ਹਾਂ। ਪਰਿਵਾਰ ਸਵਸਥ ਹੋਏਗਾ, ਸਮਾਜ ਸਵਸਥ ਹੋਏਗਾ, ਸਮਾਜ ਸਵਸਥ ਹੋਏਗਾ ਤਾਂ ਦੇਸ਼ ਸਵਸਥ ਹੋਏਗਾ, ਔਰ ਅਗਰ ਸਾਡਾ ਦੇਸ਼ ਹੀ ਸਵਸਥ ਹੋਏਗਾ ਤਾਂ ਕਾਮਨ ਜਿਹੀ ਗੱਲ ਹੈ ਕਿ ਅਸੀਂ ਸੰਸਾਰ ਵਿੱਚ ਯੋਗ ਕਲਾਸਾਂ ਦੇ ਮਾਧਿਅਮ ਰਾਹੀਂ ਪੂਰੇ ਸੰਸਾਰ ਨੂੰ ਸਵਸਥ ਬਣਾ ਸਕਦੇ ਹਾਂ।
ਹਾਂਜੀ।
ਮੈਂ ਚਮਨ ਲਾਲ ਖੰਨਾ ਔਰ ਸਾਡੇ ਸਾਥੀ, ਅਸੀਂ ਸ਼ਾਸਤਰੀ ਨਗਰ ਆਪਣੇ ਬਾਬਾ ਗਧੀਆ ਤੋਂ ਬੋਲ ਰਹੇ ਹਾਂ। ਯੋਗ ਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਸੰਸਾਰ ਦੇ ਵਿੱਚ ਜਿੰਨੇ ਵੀ ਸੁੱਖ ਹੈ, ਉਹਦੇ ਵਿੱਚ ਪਹਿਲਾ ਸੁੱਖ ਨਿਰੋਗੀ ਕਾਇਆ ਹੈ ਔਰ ਉਹ ਇਹਦੇ ਵਿੱਚ ਜਿੰਨੇ ਵੀ ਐਕਸਰਸਾਈਜ਼, ਵਿਆਯਾਮ, ਹੋਰ ਚੀਜ਼ਾਂ, ਉਹਦੇ ਵਿੱਚ ਪਹਿਲਾ ਸਥਾਨ ਯੋਗਾ ਨੂੰ ਦਿੱਤਾ ਗਿਆ ਹੈ। ਇਸ ਕਰਕੇ ਮੈਂ ਜੋ ਸਾਡੀ ਪੰਜਾਬ ਸਰਕਾਰ ਨੇ ਇਹ ਯੋਗਾ ਦਾ ਕਦਮ ਚੱਕਿਆ ਹੈ ਪਬਲਿਕ ਵਾਸਤੇ ਫ੍ਰੀ ਆਫ ਕਾਸਟ, ਇਹ ਬਹੁਤ ਹੀ ਅੱਛਾ ਹੈ ਔਰ ਬਹੁਤ ਉਪਰਾਲਾ ਬਹੁਤ ਵਧੀਆ ਕੀਤਾ ਹੈ ਔਰ ਉਹਦੇ ਨਾਲ ਮੈਨੂੰ ਉਮੀਦ ਹੈ ਕਿ ਕਈ ਲੋਕ ਇਹਦਾ ਫਾਇਦਾ ਲੈ ਰਹੇ ਹੋਣੇ ਔਰ ਸਵਾਸਥ ਪ੍ਰਾਪਤ ਕਰ ਰਹੇ ਹੋਣੇ।
ਕਿੰਨੀ ਦੇਰ ਤੋਂ ਯੋਗ ਕਰ ਰਹੇ ਹੋ ਤੁਸੀਂ?
ਮੈਂ ਇੱਥੇ ਇੱਕ ਸਾਲ ਤੋਂ ਯੋਗਾ ਦੇ ਵਿੱਚ ਆ ਰਿਹਾ ਜੀ ਔਰ ਮੈਨੂੰ ਬਹੁਤ ਹੀ ਅੱਛਾ ਲੱਗਾ ਔਰ ਬਹੁਤ ਹੀ ਮੈਂ ਆਪਣੇ ਆਪ ਨੂੰ ਹੈਲਦੀ ਔਰ ਸਹੀ ਮਹਿਸੂਸ ਕਰਦਾ।
ਭਗਵੰਤ ਮਾਨ ਸਰਕਾਰ ਨੇ ਜਿਹੜਾ ਇਹ ਕਦਮ ਚੱਕਿਆ ਹੈਗਾ ਯੋਗ ਪ੍ਰਤੀ, ਕਿੱਦਾਂ ਦਾ ਲੱਗਦਾ ਤੁਹਾਨੂੰ?
ਇਹ ਬਹੁਤ ਹੀ ਅੱਛਾ ਹੈ ਔਰ ਮੈਂ ਉਹਨਾਂ ਤੋਂ ਉਮੀਦ ਕਰੂੰਗਾ ਕਿ ਉਹ ਹੋਰ ਵੀ ਇਸ ਪਾਸੇ ਲੋਕਾਂ ਦੇ ਸਿਹਤ ਵਾਸਤੇ ਸੋਚਣ ਔਰ ਹੋਰ ਵੀ ਜਿਹੜੇ ਉਪਰਾਲੇ ਹੋ ਸਕਦੇ ਉਹ ਕਰਨ। ਔਰ ਦੂਸਰਾ, ਸਾਡਾ ਇੱਥੇ ਕਲਾਸ ਦੇ ਵਿੱਚ ਸੁਨੀਤਾ ਮੈਡਮ, ਸੁਨੀਤਾ ਮਦਾਨ ਜੀ ਆਉਂਦੇ ਆ, ਕਲਾਸ ਟੀਚਰ ਹੈ, ਉਹ ਵੀ ਬਹੁਤ ਮਿਹਨਤੀ ਔਰ ਆਪਣੇ ਲਗਨ ਦੇ ਨਾਲ ਸਾਨੂੰ ਸਹਿਯੋਗ ਦਿੰਦੇ ਆ ਔਰ ਸਾਨੂੰ ਸਿਖਾਉਂਦੇ ਆ। ਉਹ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹੈਗੇ ਹਾਂ ਔਰ।